ਤੌਰ ਉਪਲਾਜੇ ਤੇ ਇਕੱਠੇ ਹੋਏ ਸਾਡੇ ਕਿਸਾਨ ਦੋਸਤੋ ਤੇ ਸਾਡੇ ਦੋਨੇ ਫੋਰਮਾਂ ਦੀ ਲੀਡਰਸ਼ਿਪ ਸਭ ਤੋਂ ਪਹਿਲਾਂ ਫਤਿਹ ਬਲਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਪੂਰੇ ਭਾਰਤ ਦੇ ਵਿੱਚ ਆਪਾਂ ਟਰੈਕ ਘਰਾਂ ਤੋਂ ਕੱਢ ਕੇ ਰੋੜਾਂ ਤੇ ਲੈ ਕੇ ਆਏ ਆਂ ਪੰਜ ਨਿਸ਼ਾਨੇ ਚੁਣੇ ਨੇ ਅੱਜ ਪੰਜ ਨਿਸ਼ਾਨਿਆਂ ਤੇ ਇਕੱਠੇ ਹੋਇਆ ਉਹ ਨਿਸ਼ਾਨੇ ਕਿਹੜੇ ਨੇ ਸਭ ਤੋਂ ਪਹਿਲਾਂ ਜਿਹੜਾ ਟੋਲ ਪਲਾਜ਼ੇ ਤੇ ਖੜੇ ਆ ਇਹ ਕਿਸੇ ਸਰਕਾਰ ਦਾ ਨਹੀਂ ਇਹ ਸੜਕ ਰੋਡ ਕਿਸੇ ਸਰਕਾਰ ਦੀ ਨਹੀਂ ਇਹ ਜ਼ਮੀਨ ਕਿ ਦੀ ਜ਼ਮੀਨ ਸਾਡੀ ਪੰਜਾਬ ਸਾਡਾ ਪਰ ਸੜਕ ਸਾਡੀ ਨੇ ਟੋਲ ਪਲਾਜ਼ਾ ਗੁਜਰਾਤ ਚ ਬੈਠਿਆਂ ਦਾ ਬੰਬੇ ਤੇ ਬੈਠੇ ਬੰਦਿਆਂ ਦਾ ਜ਼ਮੀਨਾਂ ਸਾਡੀਆਂ ਕਾਬਜ਼ ਕੀਤੀਆਂ ਦੂਜਾ ਜਿਹੜੇ ਸੈਲੋ ਦੇ ਗਦਾਮ ਬੜੇ ਨੇ ਸੈਲੋ ਦੇ ਗਦਾਮਾਂ ਤੇ ਵੀ ਸਾਡੇ ਅੱਜ ਹਜ਼ਾਰਾਂ ਟਰੈਕ ਖੜੇ ਨੇ ਉਹਨਾਂ ਨੂੰ ਅਸੀਂ ਨਿਸ਼ਾਨਾ ਕਿਉਂ ਚੁਣਿਆ ਕਿ ਸਾਡੇ ਆ ਖੇਤਾਂ ਚੋਂ ਕਣਕ ਖਰੀਦ ਕੇ ਉਹਨਾਂ ਗਦਾਮਾਂ ਚ ਜਾਣੀ ਐ ਉਹਨਾਂ ਗਦਾਮਾਂ ਚੋਂ ਕਣਕ ਲੈ ਜਾ ਕੇ ਮੋਲਾਂ ਚ ਜਾਣੀ ਐ ਤੇ ਮੋਲਾਂ ਦੇ ਵਿੱਚੋਂ ਭਰਾਵੋ ਔਰ ਪੈਂਟਕਾ ਰਾਹੀ ਆਟਾ ਮਿਲਦਾ ਲੋਕਾਂ ਨੂੰ ਫੇ ਕੱਲਾ ਆਟਾ ਨਹੀਂ ਮਿਲਦਾ ਜਿਵੇਂ ਕਿਸਾਨਾਂ ਨੂੰ ਨਾਲ ਜੂਰਗੇ ਦੇ ਹੋਰ ਸਮਾਨ ਦਿੰਦੇ ਨੇ ਫਿਰ ਜਿਹੜੀ ਮੋਲਾਂ ਚ ਬਾਧੂ ਚੀਜ਼ ਪਈ ਐ ਉਹ ਦੇਣੀ ਐ ਬਾਈ ਜੀ ਆਟਾ ਲੈਣਾ ਆ ਚੀਜ਼ ਤੈਨੂੰ ਲੈਣੀ ਪੈਣੀ ਹੈ ਤੀਜਾ ਜਿਹੜੇ ਵੱਡੇ ਮੌਲ ਜਿਹੜੇ ਸਾਡੀ ਮੰਗ ਲਈ ਜਿਹੜੇ ਕਹਿੰਦੇ ਨੇ ਵੀ ਕਿਸਾਨਾਂ ਦਾ ਕੱਲੇ ਦਾ ਧਰਨਾ ਇਹ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਦੁਕਾਨਦਾਰ ਨੇ ਜਿਹੜੀ ਸਾਡੀ ਮਜ਼ਦੂਰ ਵਰਗ ਦਾ ਕਿਸਾਨੀ ਜਾਂ ਸ਼ਹਿਰ ਵਾਸੀ ਜੁੜੇ ਹੋਏ ਨੇ ਉਹਨਾਂ ਤੇ ਅਸਰ ਕਰਨਾ ਉਹਨਾਂ ਦਾ ਕਾਰੋਬਾਰ ਠੱਪ ਹੋਣਾ ਤੇ ਮੌਲਾਂ ਵੱਲ ਲੋਕਾਂ ਦਾ ਝਕਾਹ ਕਰਿਆ ਉਹਨਾਂ ਤੇ ਵੀ ਸਾਡੇ ਅੱਜ ਟਰੈਟ ਖੜੇ ਨੇ ਚੌਥੇ ਜਿਹੜੇ ਭਾਜਪੀ ਦੇ ਕੇਂਦਰ ਸਰਕਾਰ ਚਲਾ ਰਹੀ ਹੈ ਪੂਰੇ ਦੇਸ਼ ਦੇ ਵਿੱਚ ਤੇ ਸਾਨੂੰ ਬੈਠਿਆਂ ਨੂੰ ਪੂਰਾ ਸਾਲ ਹੋ ਗਿਆ ਪੂਰੇ ਸਾਲ ਦੇ ਵਿੱਚ ਅਸੀਂ ਬੜਾ ਕੁਝ ਕਮਾਇਆ ਤੇ ਪਾਇਆ ਵੀ ਬਹੁਤ ਹੈ 435 ਕਿਸਾਨ ਜ਼ਖਮੀ ਕੀਤੇ ਨੇ ਇਹ ਸਰਕਾਰ ਨੇ 40 ਸਾਡੇ ਕਿਸਾਨ ਸ਼ਹੀਦ ਕੀਤੇ ਨੇ ਸਾਡੇ ਟਰੈਕ ਭੰਨੇ ਨੇ ਪਰ ਅਸੀਂ ਉਹਨਾਂ ਤੇ ਲੜ ਰਹੇ ਹਾਂ ਪਰ ਭਰਾਵੋ ਜਿਹੜੀ ਲੜਾਈ ਕੇਂਦਰ ਦੇ ਖਿਲਾਫ ਅੱਜ ਉਹਨਾਂ ਦੇ ਮੂਹਰੇ ਵੀ ਟਰੈਕ ਸਾਡੇ ਖੜੇ ਨੇ ਅਸੀਂ ਜਿਹੜੇ ਵੱਡੇ ਮੋਰ ਸਹਿਯੋਗਦਾਰ ਤੋਤਲਾ ਜੀ ਬੀਜਪੀ ਦੇ ਘਰ ਤੇ ਪੰਨਵਾਸੀ ਕਿਹਾ ਜੀ ਦੇ ਚਾਰੇ ਚੀਜ਼ਾਂ ਨੇੜੇ ਨਹੀਂ ਪ੍ਰਭੂ ਘਰਾਂ ਤੋਂ ਕੱਢ ਕੇ ਟਰੈਕ ਸੜਕਾਂ ਤੇ ਲੈ ਕੇ ਆਉ ਇਹ ਸਵਾਲ ਬਹੁਤ ਲੋਕਾਂ ਚ ਹੋਊਗਾ ਬਈ ਟਰੈਕ ਘਰਾਂ ਤੋਂ ਕੱਢ ਲਿਆਏ ਰੋਡ ਤੇ ਖੜਾ ਤੇ ਇਹਦਾ ਕੀ ਅਸਰ ਪੈਣਾ ਸਰਕਾਰ ਤੇ ਅੱਜ ਪੂਰੇ ਭਾਰਤ ਦੇ ਵਿੱਚ ਅਸੀਂ ਦੋਨੋਂ ਫੋਰਵਰ ਵੱਲੋਂ ਉਹ ਨਾਨ ਕੀਤਾ ਸੀ ਭਰਾਵੋ ਮਾਝ ਅੱਧ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਫੋਰ ਦੇ ਨਾਲ ਲੋਕ ਜੁੜੇ ਨੇ ਅੱਜ ਉਹਨਾਂ ਦੇ ਘਰਾਂ 'ਚ ਪੁਲਿਸ ਖੜੀ ਐ ਟਰੈਕ ਨਹੀਂ ਨਿਕਲ ਦਿੱਤੇ ਮੱਧ ਪ੍ਰਦੇਸ਼ ਦੇ ਸਾਡੇ ਕਿਸਾਨਾਂ ਦੇ ਘਰੇ ਪੁਲਿਸ ਖੜੀ ਐ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਪੁਲਿਸ ਖੜੀ ਐ ਕਿ ਕਿਸਾਨ ਟਰੈਕ ਕੱਢ ਕੇ ਰੋੜਾਂ ਤੱਕ ਲੈ ਕੇ ਆਉਣ ਭਰਾਵੋ ਕੱਲੇ ਉਹ ਜ਼ਮੀਨ ਬੋਣ ਵਾਸਤੇ ਨਹੀਂ ਰੱਖੇ ਕਿਸਾਨਾਂ ਨੇ ਇਹਨੂੰ ਪੁੱਤ ਦਾ ਨਾਂ ਦਿੱਤਾ ਜੇ ਲੜਨਾ ਪਿਆ ਸਾਥੋਂ ਮੂਹਰੇ ਟ੍ਰੈਡ ਸੋਡੀ ਹਿੱਕ ਤੇ ਜਾਣਗੇ ਪੱਜ ਦੇ ਐਕਸ਼ਨ ਨੇ ਪੂਰੀ ਸਰਕਾਰ ਕਬਰਾਈ ਹੋਈ ਆ ਤਾਂ ਇਸ ਕਬਰਾਵਟ ਦੇ ਵਿੱਚੋਂ ਸਾਡੇ ਘਰਾਂ ਦੀ ਪੁਲਿਸ ਵਿੱਚ ਜਿਹੜੀ ਉਹਨਾਂ ਨੂੰ ਧਮਕੀ ਦੇਣੀ ਵੀ ਸੋਡਾ ਟ੍ਰੈਡ ਜ਼ਬਤ ਕਰ ਲਾਂਗੇ ਪਰ ਇਹਦੇ باوجود ਨਾਲ ਆਪਣੇ ਹਰਿਆਣਾ ਹਰਿਆਣਾ ਦੇ ਜਿਹੜੇ ਕਿਸਾਨਾਂ ਨੇ ਟ੍ਰੈਡ ਕੱਢਣੇ ਸੀ ਇੱਥੇ ਵੀ ਤਬਕਾਇਆ ਡਰਾਇਆ ਪਰ ਉਹਨਾਂ ਦੇ ਤਬਕਾਉਣ ਤੋਂ ਡਰੋਂ ਤੋਂ ਨਹੀਂ ਹਟੇ ਕਿਸਾਰ ਸੜਕਾਂ ਤੇ ਲੈ ਕੇ ਆਏ ਨੇ ਪੂਰੇ ਦੇਸ਼ ਦੇ ਵਿੱਚ ਜਿਹੜਾ ਅੱਜ ਟਰੈਕਟ ਕੱਢ ਕੇ ਭਰਾਵੋ ਇੱਥੇ ਤਾਂ ਲੈ ਕੇ ਆਇਆ ਜੇ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ ਸੁਆਮੀ ਨਾਸੰਦੀ ਰਿਪੋਰਟ ਲਾਗੂ ਨਹੀਂ ਹੁੰਦੀ ਤਾਂ ਸਾਡੇ ਕਰਜ਼ੇ ਤੋਂ ਮੁਕਤ ਨਹੀਂ ਹੁੰਦੇ ਤਾਂ ਟਰੈਕਟ ਭਰਾਵੋ ਕੁਆਰਤ ਜਾਣੇ ਸਾਡੀ ਜ਼ਮੀਨ ਨਹੀਂ ਬਚਣੀ ਇਸ ਕਰਕੇ ਲੈ ਕੇ ਆਇਆ ਤੁਸੀਂ ਬਤਾਈ ਦੇ ਪਾਤਰੋ ਜਿਹੜੇ ਕਨੌਰੀ ਮੋਰਚੇ ਦੇ ਨਾਲ ਸਾਡੇ ਪਿੰਡ ਲੰਗਰਾਂ ਚ ਹਿੱਸਾ ਪਾ ਰਹੇ ਹੋ ਪਰਿਵਾਰ ਜਾ ਰਹੇ ਹੋ ਅੱਜ ਵੱਡੀ ਗੰਦੀ ਦੇ ਵਿੱਚ ਤੁਸੀਂ ਟ੍ਰਾਇਡ ਕੱਢ ਕੇ ਸਾਕਤ ਕਰਤਾ ਕਿ ਮੋਰਚਾ ਸਾਡੇ ਪੂਰੇ ਭਾਰ ਦੇ ਲੋਕਾਂ ਦਾ ਖਾਸ ਕਰਕੇ ਇੱਕ ਸਵਾਲ ਕਰਕੇ ਮੈਂ ਸਮਾਪਤ ਕਰਨ ਆਵਦਾ ਟਾਈਮ ਇੱਕ ਸਵਾਲ ਉੜਦਾ ਸੀ ਸਾਡੇ ਤੇ ਕਿ ਧਰਨਾਂ ਚ ਬਜ਼ੁਰਗ ਦਿਸਦੇ ਨੇ ਨੌਜਵਾਨੀ ਕਿਉਂ ਨਹੀਂ ਦਿਸਦੀ ਭਰਾਵੋ ਡੱਲੇਵਾਲ ਸਾਹਿਬ ਦੇ 62 ਦਿਨਾਂ ਦੇ ਮਰਦਮਰਤ ਨੇ ਇਸ ਮੋਰਚਾ ਦੇ ਵਿੱਚ ਸਾਡਾ ਪਰਿਵਾਰ ਸਮੇਤ ਹਾਜ਼ਰੀਆਂ ਲਾਉਣ ਲੱਗੇ ਸਾਡੀਆਂ ਬੱਚੀਆਂ ਬੱਚੇ ਨੂਹਾਂ ਧੀਆਂ ਸਾਡੇ ਮੋਰਚੇ ਚ ਆਉਣ ਲੱਗੀਆਂ ਅੱਜ ਯਾਦ ਕਰਿਓ ਕਦੇ ਕਾਡਵਾੜ ਦੀ ਲੜਾਈ ਪਾਕਿਸਤਾਨ ਦਾ ਹੁੰਦੀ ਸੀ ਕਦੇ ਚੀਜ਼ ਨਾ ਹੁੰਦੀ ਸੀ ਅੱਜ ਉਹੀ ਲੜਾਈ ਟੱਲੇਵਾਲ ਸਾਹਿਬ ਸਾਡੀ ਕੇਂਦਰ ਸਰਕਾਰ ਦੇ ਨਾਲ ਲੜ ਰਿਹਾ ਉਹ ਦਿਨ ਦੂਰ